ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਅੱਜ ਦੀ ਪੜ੍ਹੋ ਪੰਜਾਬ ਪੜ੍ਹਾਓ ਪੰਜਾਬ ਦੀ ਸਲਾਈਡ। ਅੱਜ ਦਿਨ ਸ਼ੁੱਕਰਵਾਰ ਹੈ, ਮਿਤੀ 18 ਸਤੰਬਰ ਸਾਲ 2020। ਪਿਆਰੇ ਵਿਦਿਆਰਥੀਓ, ਅੱਜ ਦਾ ਵਿਚਾਰ ਹੈ, ਕੰਮ ਹੀ ਪੂਜਾ ਹੈ। ਮੈਂ ਇੱਕ ਅਧਿਆਪਕ ਹਾਂ ਤੇ ਮੇਰਾ ਕੰਮ ਤੁਹਾਨੂੰ ਪੜ੍ਹਾਉਣਾ ਹੈ। ਮੇਰਾ ਕੰਮ ਹੀ ਮੇਰੀ ਪੂਜਾ ਹੈ ਤੇ ਮੈਨੂੰ ਇਸ ਨੂੰ ਪੂਰੀ ਇਮਾਨਦਾਰੀ ਦੇ ਨਾਲ ਕਰਨਾ ਚਾਹੀਦਾ ਹੈ। ਤੁਸੀਂ ਵਿਦਿਆਰਥੀ ਹੋ, ਤੁਹਾਡਾ ਕੰਮ ਪੜ੍ਹਨਾ ਹੈ ਤੇ ਤੁਹਾਨੂੰ ਚੰਗੀ ਤਰ੍ਹਾਂ ਪੜ੍ਹਨਾ ਚਾਹੀਦਾ ਹੈ। ਪਿਆਰੇ ਵਿਦਿਆਰਥੀਓ, ਅਸੀਂ ਜਿਸ ਤਰ੍ਹਾਂ ਦਾ ਕੰਮ ਕਰਦੇ ਹਾਂ, ਸਾਨੂੰ ਉਸੇ ਤਰ੍ਹਾਂ ਦਾ ਫਲ ਮਿਲਦਾ ਹੈ। ਜੇਕਰ ਅਸੀਂ ਚੰਗੇ ਕੰਮ ਕਰਦੇ ਹਾਂ ਤਾਂ ਸਾਨੂੰ ਚੰਗਾ ਫਲ, ਜੇਕਰ ਅਸੀਂ ਮਾੜੇ ਕਰਮ ਕਰਦੇ ਹਾਂ ਤਾਂ ਸਾਨੂੰ ਮਾੜਾ ਫਲ ਮਿਲਦਾ ਹੈ। ਇਸ ਲਈ ਸਾਨੂੰ ਹਮੇਸ਼ਾ ਕੰਮ ਨੂੰ ਪੂਜਾ ਸਮਝ ਕੇ ਕਰਨਾ ਚਾਹੀਦਾ ਹੈ। ਹੁਣ ਸਭ ਤੋਂ ਪਹਿਲਾਂ ਗਿਆਨ ਵਿਗਿਆਨ ਤੇ ਚਰਚਾ ਕਰਦੇ ਹਾਂ। ਪ੍ਰਸ਼ਨ 1, ਸੰਸਦ ਭਵਨ ਕਿੱਥੇ ਸਥਿਤ ਹੈ? ਸੰਸਦ ਭਵਨ ਨਵੀਂ ਦਿੱਲੀ ਵਿੱਚ ਸਥਿਤ ਹੈ। ਭਾਰਤ ਦਾ ਸੰਸਦ ਭਵਨ ਸੰਸਾਰ ਦੀਆਂ ਸੁੰਦਰ ਇਮਾਰਤਾਂ ਵਿੱਚੋਂ ਇੱਕ ਹੈ। ਸੰਸਦ ਭਵਨ, ਜੋ ਕਿ ਨਵੀਂ ਦਿੱਲੀ ਵਿੱਚ ਸਥਿਤ ਹੈ, ਇਸ ਨੂੰ ਬਣਾਉਣ ਦਾ ਕੰਮ 1921 ਵਿੱਚ ਸ਼ੁਰੂ ਕੀਤਾ ਗਿਆ ਤੇ 1927 ਵਿੱਚ ਇਹ ਬਣ ਕੇ ਤਿਆਰ ਹੋ ਗਿਆ। ਪ੍ਰਸ਼ਨ 2, ਐਂਗਲੋ ਸਿੱਖ ਵਾਰ ਮਿਊਜ਼ੀਅਮ ਕਿੱਥੇ ਸਥਿਤ ਹੈ? ਐਂਗਲੋ ਸਿੱਖ ਵਾਰ ਮਿਊਜ਼ੀਅਮ ਫਿਰੋਜ਼ਪੁਰ ਵਿੱਚ ਸਥਿਤ ਹੈ। ਪ੍ਰਸ਼ਨ 3, ਪਾਣੀ ਦਾ ਜਮਾਊ ਦਰਜਾ ਕਿੰਨਾ ਹੁੰਦਾ ਹੈ? ਪਾਣੀ ਦਾ ਜਮਾਊ ਦਰਜਾ 0 ਡਿਗਰੀ ਸੈਲਸੀਅਸ ਹੁੰਦਾ ਹੈ। ਪਿਆਰੇ ਵਿਦਿਆਰਥੀਓ, 0 ਡਿਗਰੀ ਸੈਲਸੀਅਸ ਤੇ ਪਾਣੀ ਜੰਮ ਕੇ ਬਰਫ਼ ਬਣ ਜਾਂਦਾ ਹੈ। ਪ੍ਰਸ਼ਨ 4, ਪ੍ਰਿਥਵੀ ਦੇ ਸਭ ਤੋਂ ਨੇੜੇ ਕਿਹੜਾ ਗ੍ਰਹਿ ਹੈ? ਪ੍ਰਿਥਵੀ ਦੇ ਸਭ ਤੋਂ ਨੇੜੇ ਸ਼ੁੱਕਰ ਗ੍ਰਹਿ ਹੈ। ਪਿਆਰੇ ਵਿਦਿਆਰਥੀਓ, ਸ਼ੁੱਕਰ ਗ੍ਰਹਿ ਸੂਰਜ ਮੰਡਲ ਦਾ ਦੂਜੇ ਨੰਬਰ ਦਾ ਗ੍ਰਹਿ ਹੈ। ਪ੍ਰਸ਼ਨ 5, ਉਸ ਫਲ ਦਾ ਨਾਂ ਦੱਸੋ ਜਿਸ ਤੋਂ ਤੇਲ ਪ੍ਰਾਪਤ ਹੁੰਦਾ ਹੈ। ਨਾਰੀਅਲ ਦੇ ਫਲ ਤੋਂ ਤੇਲ ਪ੍ਰਾਪਤ ਹੁੰਦਾ ਹੈ। ਹੁਣ ਆਓ ਬੁੱਝੇ ਤਹਿਤ ਬੁਝਾਰਤ ਬੁੱਝਦੇ ਹਾਂ। 2 ਇੰਚ ਦੀ ਇੱਕ ਬੰਦੂਕ, ਰਹਿੰਦੀ ਹਰਦਮ ਵਿੱਚ ਸੰਦੂਕ। ਜੇ ਚਲਾਵੇ ਸਿਆਣਾ ਬੰਦਾ, ਲੱਖਾਂ ਦਾ ਸਵਾਰੇ ਧੰਦਾ। ਜੇ ਚੜ੍ਹ ਜਾਵੇ ਮੂਰਖ ਦੇ ਅੱਡੇ, ਵਸਦਾ ਘਰ ਕਦੇ ਨਾ ਛੱਡੇ। ਦੱਸੋ ਕੀ? ਇਸ ਦਾ ਜਵਾਬ ਮਾਚਸ ਦੀ ਤਿੱਲੀ ਹੈ। 2 ਇੰਚ ਦੀ ਇੱਕ ਬੰਦੂਕ, ਰਹਿੰਦੀ ਹਰਦਮ ਵਿੱਚ ਸੰਦੂਕ। ਮਾਚਸ ਦੀ ਤਿੱਲੀ 2 ਇੰਚ ਦੀ ਹੁੰਦੀ ਹੈ ਤੇ ਇਹ ਹਮੇਸ਼ਾ ਸੰਦੂਕ ਭਾਵ ਡੱਬੀ ਦੇ ਵਿੱਚ ਰਹਿੰਦੀ ਹੈ। ਜੇ ਚਲਾਵੇ ਸਿਆਣਾ ਬੰਦਾ, ਲੱਖਾਂ ਦਾ ਸਵਾਰੇ ਧੰਦਾ। ਜੇਕਰ ਕੋਈ ਸਿਆਣਾ ਵਿਅਕਤੀ ਇਸ ਦੀ ਸਹੀ ਤਰੀਕੇ ਦੇ ਨਾਲ ਵਰਤੋਂ ਕਰਕੇ ਕੰਮ ਲੈਂਦਾ ਹੈ ਤਾਂ ਉਹ ਲੱਖਾਂ ਦਾ ਕੰਮ ਸਵਾਰ ਦਿੰਦਾ ਹੈ।
ਮਾਚਸ ਦੀ ਤਿੱਲੀ ਦੇ ਨਾਲ ਅੱਗ ਲਗਾ ਕੇ ਭੋਜਨ ਪਕਾਉਣਾ ਅਤੇ ਸਰਦੀਆਂ ਦੇ ਵਿੱਚ ਅੱਗ ਸੇਕਣਾ ਆਦਿ ਕੰਮ ਲਏ ਜਾ ਸਕਦੇ ਹਨ। ਚੇਚੜ ਜਾਵੇ ਮੂਰਖ ਦੇ ਅੱਡੇ, ਵਸਦਾ ਘਰ ਕਦੇ ਨਾ ਛੱਡੇ। ਪਰ ਮੂਰਖ ਭਾਵ ਅਣਜਾਣ ਬੰਦਾ ਮਾਚਸ ਦੀ ਤਿੱਲੀ ਦੀ ਵਰਤੋਂ ਕਰਕੇ ਵਸਦਾ ਘਰ ਵੀ ਉਜਾੜ ਦਿੰਦਾ ਹੈ। ਭਾਵ ਮਾਚਸ ਦੀ ਤਿੱਲੀ ਦੇ ਨਾਲ ਕਈ ਵਾਰ ਅੱਗ ਲੱਗ ਕੇ ਬਹੁਤ ਨੁਕਸਾਨ ਹੋ ਜਾਂਦਾ ਹੈ। ਇਸ ਲਈ ਇਸ ਦਾ ਜਵਾਬ ਮਾਚਸ ਦੀ ਤਿੱਲੀ ਹੈ। ਅਭਿਆਸ ਲਈ ਸ਼ਬਦ: BOOK book, book ਮਤਲਬ ਕਿਤਾਬ। LOOK look, look ਮਤਲਬ ਦੇਖਣਾ। TOOK ਟੁਕ, ਟੁਕ ਮਤਲਬ ਲਿਆ। COOK cook, cook ਮਤਲਬ ਭੋਜਨ ਬਣਾਉਣਾ। HOOK hook, hook ਮਤਲਬ ਕੁੰਡੀ। ਪਿਆਰੇ ਵਿਦਿਆਰਥੀਓ, ਤੁਸੀਂ ਅੱਜ ਦੀ ਸਲਾਈਡ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੈ। ਤੁਹਾਡੇ ਸਾਰਿਆਂ ਦਾ ਦਿਨ ਬਹੁਤ ਚੰਗਾ ਹੋਵੇ। ਧੰਨਵਾਦ ਜੀ।